ਖੰਨਾ ਜੀ.ਟੀ. ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਅੰਮ੍ਰਿਤਸਰ ਦਿੱਲੀ ਰਾਸ਼ਟਰੀ ਰਾਜਮਾਰਗ ਤੇ ਖੰਨਾ ਨੇੜੇ ਇੱਕ ਵਿਅਕਤੀ ਗਲਤ ਢੰਗ ਨਾਲ ਸੜਕ ਪਾਰ ਕਰ ਰਿਹਾ ਸੀ ਕਿ ਲੁਧਿਆਣੇ ਤੋਂ ਆ ਰਹੀ ਕਾਰ ਉਸ ਦੀ ਲਪੇਟ ਵਿੱਚ ਆ ਗਈ। ਕਾਰ ਚਾਲਕ ਨੇ ਉਸ ਵਿਅਕਤੀ ਨੂੰ ਬਚਾਉਣ ਲਈ ਜ਼ੋਰ ਲਗਾਇਆ, ਪਰ ਕਾਰ ਅਚਾਨਕ ਕੰਟਰੋਲ ਤੋਂ ਬਾਹਰ ਹੋ ਕੇ ਸੜਕ ਦੇ ਫੁੱਟਪਾਥ ਉੱਤੇ ਚੜ੍ਹ ਗਈ ਤੇ ਰੇਲਿੰਗ ਨਾਲ ਜਾ ਟਕਰਾਈ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਰੇਲਿੰਗ ਟੁੱਟ ਕੇ ਦੂਜੇ ਪਾਸੇ ਸੜਕ ਉੱਤੇ ਦਿੱਲੀ ਤੋਂ ਜੰਮੂ ਵੱਲ ਜਾ ਰਹੀ ਕਾਰ ਵੱਲ ਜਾ ਟਕਰਾਈ। ਹਾਦਸੇ ਵਿੱਚ ਦੋ ਕਾਰਾਂ ਨੂੰ ਵੱਡਾ ਨੁਕਸਾਨ ਹੋਇਆ। ਇਸ ਘਟਨਾ ਦੌਰਾਨ ਤਿੰਨ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਵਿੱਚ ਸੜਕ ਪਾਰ ਕਰਨ ਵਾਲਾ ਵਿਅਕਤੀ ਵੀ ਸ਼ਾਮਲ ਹੈ। ਘਾਇਲਾਂ ਨੂੰ ਤੁਰੰਤ ਖੰਨਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਖੁਸ਼ਕਿਸਮਤੀ ਨਾਲ ਇਸ ਹਾਦਸੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਹਾਦਸੇ ਤੋਂ ਇਹ ਸਪਸ਼ਟ ਕਰ ਦਿੱਤਾ ਹੈ ਕਿ ਕਈ ਵਾਰ ਕਿਸੇ ਇੱਕ ਵਿਅਕਤੀ ਦੀ ਗਲਤੀ ਹੋਰਾਂ ਦੀ ਜ਼ਿੰਦਗੀ ਤੇ ਭਾਰੀ ਪੈ ਜਾਂਦੀ ਹੈ। ਲੋਕਾਂ ਨੂੰ ਸੜਕ ਪਾਰ ਕਰਦਿਆਂ ਹਮੇਸ਼ਾ ਟ੍ਰੈਫਿਕ ਨਿਯਮਾਂ ਦੀ ਪਾਲਣ ਕਰਨ ਦੀ ਲੋੜ ਹੈ, ਤਾਂ ਜੋ ਅਜਿਹੀਆਂ ਘਟਨਾ ਤੋਂ ਬਚਿਆ ਜਾ ਸਕੇ।
ਅਸੀਂ ਨਾ ਹਾਈਵੇ ਤੋਂ ਆ ਰਹੇ ਸੀਗੇ, ਤਕਰੀਬਨ ਸਾਡੀ 70-80 ਦੀ ਸਪੀਡ ਸੀ ਅਤੇ ਇੱਕਦਮ ਜਦ ਅਸੀਂ ਦੇਖਿਆ, ਇੱਕਦਮ ਗਰਿੱਲ ਕਣੀ ਬੰਦਾ ਭੱਜ ਕੇ ਮੂਹਰੇ ਆ ਗਿਆ।
ਅੱਛਾ।
ਹਾਂਜੀ।
ਕਿੱਥੋਂ ਆ ਰਹੇ ਤੁਸੀਂ?
ਅਸੀਂ ਲੁਧਿਆਣੇ ਤੋਂ ਆ ਰਹੇ ਤੇ ਸਮਾਨ ਲੈ ਕੇ ਆ ਰਹੇ ਸੀਗੇ ਆਪਣਾ ਉਹਦਾ ਕੀ ਕਹਿੰਦੇ ਨੇ ਦੁਕਾਨ ਦਾ, ਅਤੇ ਤਾਂ ਕਰਕੇ ਇੱਕਦਮ ਬੰਦਾ ਮੂਹਰੇ ਆਇਆ ਤਾਂ ਗੱਡੀ 'ਚ ਆ ਕੇ ਟਕਰਾਇਆ।
ਤੇ ਕਿੱਥੇ ਦੇ ਰਹਿਣ?
ਕੁਦਰਤੀ ਉਹ ਵੀ ਸਾਡੀ 70-80 ਸਪੀਡ 'ਤੇ ਗੱਡੀ ਸੀ, ਤਾਂ ਕਰਕੇ ਅਸੀਂ ਪਟਿਆਲੇ ਦੇ ਰਹਿਣ ਵਾਲੇ ਵਿਲੇਜ। ਉਹਦੇ ਬਚਾਉਣ ਦੇ ਚੱਕਰ 'ਚ ਮਾਰਿਆ ਨੇ ਅਸੀਂ ਗੱਡੀ ਘੁਮਾ ਤੀ। ਹਾਂਜੀ।
ਤੇ ਤੁਹਾਡੇ ਕਿੰਨੇ ਜਣੇ ਸੀ ਤੁਸੀਂ ਗੱਡੀ 'ਚ?
ਅਸੀਂ ਤਿੰਨ ਜਣੇ ਸੀ।
ਤੇ ਕਿਹਦੀ ਕਿਹਦੀ ਸੱਟ ਲੱਗੀ?
ਮੇਰੇ ਲੱਗੇ, ਚਾਚੇ ਜੀ ਦੇ ਲੱਗੀ।
ਤੇ ਬਚਾਅ ਹੈ ਵੈਸੇ?
ਹਾਂਜੀ, ਬਚਾਅ ਹੈ ਜੀ, ਅਸੀਂ ਉਹਨੂੰ ਵੀ ਚੱਕ ਕੇ ਦਾਖਲ ਕਰਾਇਆ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਵਿਲੇਜ ਭਾਨਰਾ, ਭਾਨਰਾ ਪਟਿਆਲਾ।
ਤੇ ਵਾਪਸ ਪਟਿਆਲੇ ਜਾ ਰਹੇ ਸੀ?
ਹਾਂਜੀ, ਵਾਪਸ ਆ ਰਹੇ ਸੀ।
ਠੀਕ ਨੇ ਉਹ? ਠੀਕ ਨੇ?
ਹਾਂਜੀ, ਠੀਕ ਨੇ।
ਠੀਕ ਨੇ, ਬਚਾਏ ਸੱਟ ਫੇਟ ਤੋਂ ਜ਼ਿਆਦਾ?
ਹਾਂਜੀ, ਅੱਖ 'ਤੇ ਲੱਗੀ ਆ, ਬਾਕੀ ਲੱਤਾਂ ਲੁੱਤਾਂ 'ਤੇ ਮਾੜੀ ਮੋਟੀ।
ਗਲਤੀ ਕੀ ਲੱਗਦੀ ਹੈ?
ਹਾਂਜੀ, ਬਾਕੀ ਇੱਕਦਮ ਮੈਂ ਕਹਿੰਦਾ ਭੱਜ ਕੇ ਮੁੰਡਾ ਮੂਹਰੇ ਆ ਗਿਆ, ਤਾਂ ਕਰਕੇ ਅਸੀਂ ਉਹਦੇ ਬਚਾਉਣ ਚੱਕਰ 'ਚ ਮਾਰੇ, ਤਾਂ ਕਰਕੇ ਹੋ ਗਿਆ।